ਅੱਜ ਪਿੰਡ ਦੀ ਸੱਥ ਦੇ ਵਿੱਚ ਲੈ ਕੇ ਆਇਆ ਤੁਹਾਨੂੰ loksabha ਹਲਕਾ Bathinda. ਕਿਹੜੀ ਪਾਰਟੀ ਦਾ ਮਾਹੌਲ ਆ ਪਿੰਡ 'ਚ ਤੁਹਾਡੇ?
ਲਾ ਲਓ ਹਰਸਿਮਰਤ ਜੀ ਕੌਰ ਤਿੰਨ ਵਾਰ ਜਿੱਤ ਚੁੱਕੀ ਹੈ, ਸਾਡੇ ਪਿੰਡ ਦੇ ਵਿੱਚ ਅੱਜ ਤੱਕ ਕਦੇ ਆਈ ਨਹੀਂ ਉਹ।
ਮਿਲੀ ਆ ਨੌਕਰੀ ਇੱਥੇ ਪਿੰਡ 'ਚ? ਹੈ ਕਾਂਗਰਸ ਦਾ ਮਾਹੌਲ ਇੱਥੇ?
ਪਹਿਲਾਂ ਕਾਂਗਰਸੀ ਸਰਪੰਚ ਸੀਗਾ ਜੀ। ਕਿਵੇਂ ਸਾਡੇ ਪਹਿਲਾਂ ਮੈਂ ਕਾਂਗਰਸ ਸਰਪੰਚ ਸੀਗਾ ਜੀ।
ਕਾਂਗਰਸ ਸਰਪੰਚ ਸੀ?
ਇਹ ਸੰਤੁਸ਼ਟੀ ਮਿਲੀ ਹੈ ਸਾਡੇ ਪਿੰਡਾਂ ਦੇ ਵਿੱਚੋਂ। ਜਿੱਦੇ ਦੀ ਆਮ ਆਦਮੀ ਪਾਰਟੀ ਆਈ ਹੈ, ਇੱਕ ਤਾਂ ਸਾਡਾ ਭਾਈਚਾਰਕ ਵੱਧ ਗਿਆ, ਸਭ ਲੋਕ ਅਸੀਂ ਸੱਥਾਂ ਦੇ ਵਿੱਚ ਇੱਕ ਥਾਂ ਬੈਠਣ ਲੱਗ ਗਏ। ਸਾਨੂੰ ਇਹੀ ਉਹਨਾਂ ਦੀ ਸਿੱਖਿਆ ਦਿੱਤੀ ਗਈ ਹੈ ਵੀ ਲੜੋ ਨਾ, ਵੋਟ ਜਿੱਥੇ ਜਿਹੜਾ ਬੰਦਾ ਚੰਗਾ ਉਹਨੂੰ ਪਾਓ।
ਬੀਜੇਪੀ ਦਾ ਹੈਗਾ ਪਿੰਡਾਂ ਦੇ ਵਿੱਚ?
ਨਾ ਜੀ, ਬਿਲਕੁਲ ਨਹੀਂ। ਇਹਨਾਂ ਨੂੰ ਤਾਂ ਘਰੇ ਘਿਰਾਓ ਕਰਦੇ ਆ।
ਅਸੀਂ ਤਾਂ ਵੋਟਾਂ ਪਹਿਲਾਂ ਵੀ ਭਗਵੰਤ ਮਾਨ ਨੂੰ ਪਾਈਆਂ ਤੇ ਹੁਣ ਵੀ ਭਗਵੰਤ ਮਾਨ ਨੂੰ ਪਾਵਾਂ, ਨਾਲੇ ਜਿੱਤਿਆ।
ਬਾਦਲ ਸੀ, ਸੀਐਮ ਰਹੇ ਤਾਂ ਉਹਨਾਂ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ। ਉਹਨਾਂ ਨੇ ਤਾਂ ਕਹਿੰਦੇ ਸਾਰੇ ਟਿਊਬਵੈੱਲ ਲਵਾਏ ਉਦੋਂ।
ਅਸੀਂ ਤਾਂ ਸਾਡੇ ਚੁਸਪਿੰਦਰ ਵੀਰ ਜੀ ਨੇ, ਇਹਨਾਂ ਨੇ ਪਹਿਲਾਂ ਕਾਂਗਰਸ ਦੇ ਵਿੱਚ ਬਹੁਤ ਧੱਕੇ ਖਾਧੇ ਵਿਚਾਰੇ ਨੇ, ਵੱਡੀਆਂ ਵੱਡੀਆਂ ਰੈਲੀਆਂ ਕਰੀਆਂ ਨੇ, ਚੱਕ ਚੱਕ ਕੇ ਲਿਆ ਕੇ ਬੰਦੇ ਬਾਹਰੋਂ ਖੜੇ ਕਰੀ ਜਾਂਦੇ ਆ, ਪਰ ਸਾਨੂੰ ਤਾਂ ਹੁਣ ਮੌਕਾ ਮਿਲਿਆ।
ਪੂਰੇ ਪੰਜਾਬ ਦੇ ਵਿੱਚ ਜਿੱਥੇ ਚੋਣਾਂ ਦਾ ਮਾਹੌਲ ਬਣਿਆ ਪਿਆ ਹੈ, ਅੱਜ ਪਿੰਡ ਦੀ ਸੱਥ ਦੇ ਵਿੱਚ ਲੈ ਕੇ ਆਇਆ ਤੁਹਾਨੂੰ loksabha ਹਲਕਾ Bathinda, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਨੂੰ ਟਿਕਟ ਦਿੱਤੀ ਗਈ ਹੈ ਤੇ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਜੋ ਕਿ ਤਿੰਨ ਵਾਰ ਇੱਥੋਂ ਐਮਪੀ ਰਹਿ ਚੁੱਕੇ ਹੈ, ਤੇ ਦੂਜੇ ਪਾਸੇ ਬੀਜੇਪੀ ਦੀ ਗੱਲ ਕਰੀਏ ਤਾਂ ਸਿਕੰਦਰ ਸਿੰਘ ਮਲੂਕਾ ਹੋਣਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਹੋਣਾ ਨੂੰ ਟਿਕਟ ਦਿੱਤੀ ਗਈ ਹੈ। ਔਰ ਚੌਥੇ ਨੰਬਰ ਤੇ ਜੇ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਇਹ ਦਾਅਵਾ ਹੁੰਦਾ ਰਿਹਾ ਕਿ ਤਿੰਨ ਵਾਰ ਅਸੀਂ ਇੱਥੋਂ ਐਮਪੀਸ਼ਿਪ ਜਿੱਤੀ ਹੈ ਤੇ ਚੌਥੀ ਵਾਰ ਵੀ ਅਸੀਂ ਐਮਪੀਸ਼ਿਪ ਜਿਹੜੀ ਹੈ ਇੱਥੋਂ ਹਾਸਲ ਕਰਾਂਗੇ। ਪਰ ਪਿੰਡ ਦੇ ਬਜ਼ੁਰਗਾਂ ਦੇ ਨਾਲ ਨੌਜਵਾਨ ਵੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰਕਾਰ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ ਤੇ ਗਰਾਊਂਡ ਰਿਐਲਿਟੀ ਕੀ ਹੈ ਪਿੰਡਾਂ ਦੀ, ਉਹ ਤੁਹਾਡੇ ਤੱਕ ਜ਼ਰੂਰ ਦਿਖਾਵਾਂਗੇ। ਪਹਿਲਾਂ ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੇ loksabha ਹਲਕਾ Bathinda ਦੀ ਗੱਲ ਕਰਦੇ ਹਾਂ ਆਪਾਂ, ਤਾਂ ਇੱਥੋਂ ਹਰਸਿਮਰਤ ਕੌਰ ਬਾਦਲ ਤਿੰਨ ਵਾਰ ਐਮਪੀ ਲੜ ਚੁੱਕੇ ਨੇ ਤੇ ਜਿੱਤ ਚੁੱਕੇ ਨੇ। ਚੌਥੀ ਵਾਰ ਵੀ ਉਹਨਾਂ ਦਾ ਕਹਿਣਾ ਹੈ ਕਿ ਇੱਥੋਂ ਐਮਪੀਸ਼ਿਪ ਜਿਹੜੀ ਅਸੀਂ ਹਾਸਲ ਕਰਾਂਗੇ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੁਸੀਂ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਮਾਹੌਲ ਆ ਪਿੰਡ 'ਚ ਤੁਹਾਡੇ?
ਆਮ ਆਦਮੀ ਪਾਰਟੀ ਦਾ ਜੀ।
ਆਮ ਆਦਮੀ ਪਾਰਟੀ ਦਾ ਕਿਵੇਂ?
ਉਹਨਾਂ ਨੇ ਜੀ ਸਾਨੂੰ ਲਾਈਟ ਫਰੀ ਘਰਾਂ ਦੇ ਵਿੱਚ ਪੈਣ ਵਾਸਤੇ, ਸਾਨੂੰ ਮੋਟਰਾਂ ਵਾਲੀ ਲਾਈਟ 24 ਘੰਟੇ, ਸਮਝ ਗਏ ਜੀ। ਬਾਕੀ ਘਰ ਘਰ ਨੌਕਰੀ ਦੇਈ ਜਾਂਦੇ ਆ ਜੀ। ਹੁਣ ਐਦੂ ਬਾਈਦੂ ਵੱਡਾ ਕੰਮ ਕਰਨਾ ਜਾਵੇ, ਜਿਹੜੇ ਬੰਦੇ ਨੇ 2 ਸਾਲ ਦੇ ਵਿੱਚ ਇੰਨੇ ਕੰਮ ਕਰਤੇ ਕਿਸਾਨਾਂ ਵਾਸਤੇ ਜੀ, ਹੋਰ ਫਿਰ ਐਦੂ ਹੁਣ ਤੁਸੀਂ ਲਾ ਲਓ ਹਰਸਿਮਰਤ ਜੀ ਕੌਰ ਤਿੰਨ ਵਾਰ ਜਿੱਤ ਚੁੱਕੀ ਹੈ, ਸਾਡੇ ਪਿੰਡ ਦੇ ਵਿੱਚ ਅੱਜ ਤੱਕ ਕਦੇ ਆਈ ਨਹੀਂ ਉਹ।
ਕਦੇ ਨਹੀਂ ਆਈ?
ਨਹੀਂ, ਬਿਲਕੁਲ ਕਦੇ ਨਹੀਂ ਆਈ ਜੀ।
ਉਹ ਤਾਂ ਕਹਿੰਦੇ ਆ ਕਿ ਅਸੀਂ ਤਾਂ ਪਿੰਡਾਂ 'ਚ ਉੱਠੀ ਹੋਈ ਪਾਰਟੀ ਆਂ, ਪਿੰਡਾਂ ਦੇ ਲੋਕਾਂ ਨਾਲ ਜੁੜੇ ਹੋਏ ਆ।
ਆਈ ਨਹੀਂ ਜੀ ਕਦੇ। ਕੱਲ ਵੀ ਦੂਜੇ ਪਿੰਡਾਂ 'ਚ ਮੁੜ ਗਈ, ਸਾਡੇ ਕੱਲ ਵੀ ਨਹੀਂ ਆਈ ਜੀ। ਹੋਰ ਦੱਸੋ, ਅਸੀਂ ਤਾਂ ਸਾਡੇ ਚੁਸਪਿੰਦਰ ਵੀਰ ਜੀ ਨੇ, ਇਹਨਾਂ ਨੇ ਪਹਿਲਾਂ ਕਾਂਗਰਸ ਦੇ ਵਿੱਚ ਬਹੁਤ ਧੱਕੇ ਖਾਧੇ ਵਿਚਾਰੇ ਨੇ, ਵੱਡੀਆਂ ਵੱਡੀਆਂ ਰੈਲੀਆਂ ਕਰੀਆਂ ਨੇ, ਚੱਕ ਚੱਕ ਕੇ ਲਿਆ ਕੇ ਬੰਦੇ ਬਾਹਰੋਂ ਖੜੇ ਕਰੀ ਜਾਂਦੇ ਆ, ਪਰ ਸਾਨੂੰ ਤਾਂ ਹੁਣ ਮੌਕਾ ਮਿਲਿਆ, ਇਹਨਾਂ ਨੇ ਪਾਰਟੀ ਜੁਆਇਨ ਕਰੀ ਆ, ਅਸੀਂ ਤਾਂ ਚੁਸਪਿੰਦਰ ਦੇ ਨਾਲ ਆ ਜੀ, ਆਮ ਪਾਰਟੀ ਨੂੰ ਵੋਟਾਂ ਪਾਵਾਂਗੇ ਜੀ।
ਕਾਂਗਰਸ ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਵਿੱਚ ਜੀਤ ਮਹਿੰਦਰ ਸਿੱਧੂ ਨੂੰ ਜੋ ਟਿਕਟ ਮਿਲਦੀ ਆ ਬੜਾ ਰੌਲਾ ਪੈਂਦਾ, ਕਹਿੰਦੇ ਸਭ ਸੈਟਿੰਗ ਹੋਈ ਹੈ, ਪਹਿਲਾਂ ਰਾਏ ਵੜਿੰਗ ਨੂੰ ਟਿਕਟ ਮਿਲਦੀ ਸੀ ਪਰ ਉਸ ਤੋਂ ਬਾਅਦ ਕਮਜ਼ੋਰ ਕੈਂਡੀਡੇਟ ਖੜਾ ਕਰਨਾ ਸੀ। ਹੈ ਕਾਂਗਰਸ ਦਾ ਮਾਹੌਲ ਇੱਥੇ?
ਨਹੀਂ ਜੀ, ਬਿਲਕੁਲ ਹੀ ਨਹੀਂ। ਪਹਿਲਾਂ ਵੀ ਨਹੀਂ ਕਰਿਆ ਕਾਂਗਰਸ ਨੇ ਤਾਂ ਕਾਂਗਰਸ ਨੇ ਕੁਛ ਜੀ। ਸਾਡਾ ਸਰਪੰਚ ਵੀ ਕਾਂਗਰਸੀ ਰਿਹਾ, ਉਹਨੂੰ ਵੀ ਨਹੀਂ ਕੋਈ ਦਿੱਤਾ ਇਹਨਾਂ ਨੇ।
ਕੋਈ ਗ੍ਰਾਂਟਾਂ ਨਹੀਂ ਆਈਆਂ?
ਕੋਈ ਗਰੰਟ ਨਹੀਂ ਆਈ ਸਾਡੇ ਕੋਲ, ਕੋਈ ਪੈਸਾ ਨਹੀਂ ਆਇਆ ਜੀ, ਕਿਸੇ ਨੇ ਸੁਣੀ ਨਹੀਂ ਜੀ।
ਆਮ ਆਦਮੀ ਪਾਰਟੀ ਤੋਂ ਖੁਸ਼ ਹੋਣ?
ਬਿਲਕੁਲ ਜੀ, ਪੂਰੇ ਵਧੀਆ। ਭਗਵੰਤ ਮਾਨ ਜੀ ਤੋਂ ਬਹੁਤ ਵਧੀਆ ਖੁਸ਼ ਹਾਂ ਅਸੀਂ। ਤਾਂ ਵੋਟਾਂ ਪਹਿਲਾਂ ਵੀ ਭਗਵੰਤ ਮਾਨ ਨੂੰ ਪਾਈਆਂ ਤੇ ਹੁਣ ਵੀ ਭਗਵੰਤ ਮਾਨ ਨੂੰ ਪਾਵਾਂਗੇ, ਨਾਲੇ ਜਿੱਤਿਆਵਾਂਗੇ Bathinda ਸੀਟ।
ਬਾਈ, ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਹਿੰਦੀ ਹੈ ਕਿ ਸਾਡੀ ਤਾਂ ਇਹ ਪੁਰਖਿਆਂ ਦੀ ਜਿਹੜਾ ਹਲਕਾ ਸੀ, ਲੰਬੀ ਹੋਇਆ, ਬਾਦਲ ਹੋਇਆ, Bathinda, ਮਾਨਸਾ, ਸਾਰੀ ਬੈਲਟ ਕਹਿੰਦੇ ਸਾਡੀ ਸੀ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਗੱਲ ਕਰਦੇ ਆ, ਪਿਛਲੇ ਦਿਨਾਂ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਲੰਬੀ ਤੋਂ ਜਿੱਤਦੇ ਆ, ਜਲਾਲਾਬਾਦ ਤੋਂ ਗੋਲਡੀ ਕੰਬੋਜ ਜਿੱਤੇ ਜਾਂਦੇ ਆ, ਤੇ ਹੁਣ ਐਮਪੀ ਚੋਣਾਂ ਦੀ ਗੱਲ ਕਰਦੇ ਆ, ਹਰਸਿਮਰਤ ਕੌਰ ਬਾਦਲ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਇੱਕ ਗੱਲ ਜਾਣਦੇ ਹਾਂ, ਬਾਦਲ ਪਰਿਵਾਰ ਨੂੰ ਮਤਲਬ ਵੀ ਤਕਰੀਬਨ 5 ਪਲਾਨ ਮੁੱਖ ਮੰਤਰੀ ਹੈਗੇ, ਪਰ ਲੋਕਾਂ ਦੇ ਲਈ ਜਿਹੜਾ ਨਸ਼ਿਆਂ ਦਾ ਜਾਂ ਤਾਂ ਜ਼ਿਆਦਾ ਪ੍ਰਭਾਵ ਪਿਆ ਜਾਂ ਲੜਾਈਆਂ ਕਰਾਈਆਂ, ਪਰ ਸਾਨੂੰ ਇੱਕ ਸੰਤੁਸ਼ਟੀ ਮਿਲੀ ਹੈ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਤੋਂ। ਪਰ ਮੈਂ ਪਹਿਲਾਂ ਕਾਂਗਰਸੀ ਸਰਪੰਚ ਸੀਗਾ ਜੀ। ਕਿਵੇਂ ਸਾਡੇ ਪਹਿਲਾਂ ਮੈਂ ਕਾਂਗਰਸ ਸਰਪੰਚ ਸੀਗਾ ਜੀ।
ਕਾਂਗਰਸ ਸਰਪੰਚ ਸੀ ਤੁਸੀਂ?
ਇਹ ਸੰਤੁਸ਼ਟੀ ਮਿਲੀ ਹੈ ਸਾਡੇ ਪਿੰਡਾਂ ਦੇ ਵਿੱਚੋਂ ਜਿੱਦੇ ਦੀ ਆਮ ਆਦਮੀ ਪਾਰਟੀ ਆਈ ਹੈ, ਇੱਕ ਤਾਂ ਸਾਡਾ ਭਾਈਚਾਰਕ ਵੱਧ ਗਿਆ, ਸਭ ਲੋਕ ਅਸੀਂ ਸੱਥਾਂ ਦੇ ਵਿੱਚ ਇੱਕ ਥਾਂ ਬੈਠਣ ਲੱਗ ਗਏ। ਸਾਨੂੰ ਇਹੀ ਉਹਨਾਂ ਦੀ ਸਿੱਖਿਆ ਦਿੱਤੀ ਗਈ ਹੈ ਵੀ ਲੜੋ ਨਾ, ਵੋਟ ਜਿੱਥੇ ਜਿਹੜਾ ਬੰਦਾ ਚੰਗਾ ਉਹਨੂੰ ਪਾਓ। ਪਰ ਅਸੀਂ ਇੱਕੋ ਹੀ ਗੱਲ ਜਾਣਦੇ ਹਾਂ, ਜੋ ਭਗਵੰਤ ਮਾਨ ਜੀ ਨੇ ਆਹ 3 ਸਾਲਾਂ 'ਚ ਕੰਮ ਕੀਤੇ ਨੇ, ਮੇਰੇ ਪਿੰਡ ਦੇ ਵਿੱਚ ਮੈਂ ਕੋਈ ਬੰਦਾ ਦੇਖਿਆ ਨਹੀਂ ਸੀ ਕੋਈ ਗਰੀਬ ਘਰ ਦਾ ਨੌਕਰੀ ਤੇ ਲੱਗ ਜੇ। ਆਹ 2022 ਦੇ ਵਿੱਚ ਜਦੋਂ ਮੁੱਖ ਮੰਤਰੀ ਬਣੇ ਨੇ ਤਾਂ ਸਾਡੇ ਕੁਛ ਘਰ ਵੀ ਜਿਨ੍ਹਾਂ ਦੇ 1 ਰੁਪਈਆ ਵੀ ਨਹੀਂ ਲੱਗਿਆ, ਉਹ ਟੀਚਰ ਲੱਗ ਗਈਆਂ ਕੁੜੀਆਂ ਨੂੰਹਾਂ। ਤੇ ਮੈਂ ਤਾਂ ਅਸੀਂ ਇਹਨੂੰ ਸਭ ਤੋਂ ਜ਼ਿਆਦਾ ਚੰਗਾ ਵੇਖਦੇ ਹਾਂ। ਸਾਨੂੰ ਲਾਈਟ ਖੇਤ ਅਸੀਂ ਜਾਣ ਨਹੀਂ ਜਾਣਦੇ, 24 ਘੰਟੇ ਲਾਈਟ ਮਿਲਦੀ ਹੈ, ਘਰਾਂ ਦੇ ਬਿੱਲ ਨਹੀਂ ਆਉਂਦੇ ਜੀ। ਤੇ ਬਾਕੀ ਸਹੂਲਤਾਂ ਬਾਰੇ ਤਾਂ ਹੁਣ
ਬਾਦਲ ਪਰਿਵਾਰ ਵੀ ਕਹਿੰਦਾ ਸੀ, ਕਹਿੰਦੇ ਜਦੋਂ ਪ੍ਰਕਾਸ਼ ਸਿੰਘ ਬਾਦਲ ਸੀ ਸੀਐਮ ਰਹੇ ਤਾਂ ਉਹਨਾਂ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ, ਉਹਨਾਂ ਨੇ ਤਾਂ ਕਹਿੰਦੇ ਸਾਰੇ ਟਿਊਬਵੈੱਲ ਲਵਾਏ ਉਦੋਂ।
ਦੇਖੋ, ਟਿਊਬਵੈੱਲ ਲਵਾਏ, ਬਹੁਤ ਜ਼ਿਆਦਾ ਰੁਪਈਆ ਲਾਇਆ, ਪੈਸਿਆਂ ਨਾਲ ਲੱਗੇ ਨੇ। ਹਾਂ, ਜਿਵੇਂ ਹੁਣ ਸਾਨੂੰ ਲਾਈਟ ਮਿਲਦੀ ਐ, ਟਿਊਬਵੈੱਲ ਕਨੈਕਸ਼ਨ ਦਿੰਦੇ, ਅਸੀਂ ਚੰਗਾ ਸਮਝਦੇ। ਜਿੱਥੇ ਲੱਖ ਰੁਪਈਆ ਲੱਗਣਾ ਸੀ, ਅਸੀਂ ਤਾਂ ਡੂਢ ਡੂਢ ਲੱਖ ਰੁਪਈਆ ਲਾਇਆ ਕਨੈਕਸ਼ਨਾਂ ਤੇ। ਉਹ ਇਹ ਚੀਜ਼ ਹੈ ਜੀ।
ਬਾਪੂ ਜੀ, ਗੱਲ ਕਰੀਏ, ਕੋਈ ਮਿਲੀ ਆ ਨੌਕਰੀ ਇੱਥੇ ਪਿੰਡ 'ਚ?
ਜੀ, ਮੇਰੀ ਨੂੰਹ ਨੂੰ ਮਿਲੀ ਆ, ਬੱਚਾ ਉਹਦਾ।
ਅੱਛਾ, ਨੌਕਰੀ ਇਸੇ ਸਰਕਾਰ 'ਚ?
ਹਾਂ, ਇਸੇ ਸਰਕਾਰ 'ਚ। ਪੰਜ ਪੈਸੇ ਨਹੀਂ ਲੱਗੇ ਜੀ ਮੇਰੇ। ਤੇ ਕਪੂਰਥਲੇ ਡਿਊਟੀ ਆ ਹੁਣ ਉਹਦੀ। ਤੇ ਉਦਾਂ ਬਾਰੇ ਕੀ ਕਹੀਏ ਜੀ, ਇੱਕ ਮੇਰੀ ਵੱਡੀ ਨੂੰਹ ਆ, ਬਹੁਤ ਸਾਲ ਹੋ ਗਏ ਉਹਨੂੰ ਪੜ੍ਹਾਈ ਕਰੀ ਜਾਂਦੇ ਨੂੰ, ਕੋਈ ਨੌਕਰੀ ਨਹੀਂ ਮਿਲੀ ਆ।
ਪਿਛਲੀਆਂ ਸਰਕਾਰਾਂ ਬਾਰੇ ਕੀ ਕਹੋਗੇ?
ਹੁਣ ਆਹ ਹਿਸਾਬ ਨਾਲ ਹੁਣ ਅਗਲੀ ਨੌਕਰੀ ਉਹਨੂੰ ਵੀ ਮਿਲ ਰਹੀ ਆ।
ਅੱਛਾ।
ਹਾਂ।
ਕਿਵੇਂ?
ਬਾਦਲ ਕੇ ਤੇ ਕਾਂਗਰਸ ਗੰਦੀਆਂ ਸਰਕਾਰਾਂ ਨੇ। ਮੇਰੇ ਮੁੰਡੇ ਨੂੰ ਨੌਕਰੀ ਮਿਲੀ ਆ, ਫੌਜੀ ਲੱਗਿਆ ਗਾ। ਕੋਈ ਸਾਰੇ ਕੁੱਤ ਬਣਿਆ ਕਰੇ ਨੇ ਇਹਨਾਂ ਨੇ, ਕਾਂਗਰਸ ਨੇ ਤੇ ਅਕਾਲੀਆਂ ਨੇ। ਠੀਕ ਹੈ ਜੀ।
ਕਿਵੇਂ?
ਆਪਦੇ ਘਰ ਭਰੇ ਨਹੀਂ ਇਹਨਾਂ ਨੇ, ਕਿਸੇ ਨੂੰ ਕੁਝ ਨਹੀਂ ਦਿੱਤਾ ਜੀ ਇਹਨਾਂ ਨੇ, ਆਪਦੇ ਘਰ ਭਰੇ ਆ। ਜਿੱਧਰ ਨੂੰ ਮਰਜ਼ੀ ਵਗ ਜਾਓ, ਕੋਈ ਕਹਿੰਦਾ ਆਹ ਕਾਂਗਰਸ ਦੇ ਐਮਐਲਏ ਦੀ ਕੋਠੀ ਆ, ਕੋਈ ਕਹਿੰਦਾ ਅਕਾਲੀਆਂ ਦੀ ਕੋਠੀ ਹੈ। ਕਿਸੇ ਨੂੰ ਕੁਝ ਦਿੱਤਾ ਤਾਂ ਹੈ ਨਹੀਂ ਜੀ। ਹੂੰ ਕਹੀਦਾ ਅਸੀਂ ਐਂ ਕਰਤਾ ਧਾਗਾ ਮਿਲ
ਗੰਨਾ ਮਿਲ ਸੀ ਬਲਾਡੇ, ਉਹ ਵੇਚ ਕੇ ਖਾ ਗਏ ਇਹ। ਆ ਮਾਨਸਾ ਸੀ, ਧਾਗਾ ਫੈਕਟਰੀ।
ਮਲੂਕਾ ਉਹਨਾਂ ਦੀ ਨੂੰਹ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਦੇ ਵੱਲੋਂ ਉਤਾਰਿਆ ਗਿਆ ਉਹਨਾਂ ਨੂੰ, ਹਾਲਾਂਕਿ ਸਿਕੰਦਰ ਸਿੰਘ ਮਲੂਕਾ ਪੁਰਾਣੇ ਲੀਡਰ ਨੇ ਅਕਾਲੀਆਂ ਦੇ।
ਉਹ ਤਾਂ ਜੀ ਅਕਾਲੀਆਂ ਦੇ ਨੇ, ਉਹਦੇ ਬਾਰੇ ਤਾਂ ਅਸੀਂ ਜਾਣਦੇ ਨਹੀਂ ਗੇ, ਉਹਨੂੰ ਤਾਂ ਵੋਟ ਤਾਂ ਕੀ ਪੈਣੀ ਆ ਇੱਥੇ, ਉਹਦੇ ਬਾਰੇ ਤਾਂ ਅਸੀਂ ਤਾਂ ਸ਼ਕਲ ਦੇਖਣ ਨੂੰ ਵੀ ਨਹੀਂ ਤਿਆਰ ਉਹਦੀ ਤਾਂ।
ਕੀ ਕਹੋਗੇ ਬਾਈ?
ਬਾਈ ਤੁਹਾਨੂੰ ਦੱਸ ਹੀ ਦਿੱਤਾ ਸਰਪੰਚ ਸਾਹਿਬ ਨੇ, ਜਿਹੜੇ ਇੱਧਰ ਮਾਨ ਸਰਕਾਰ ਨੇ ਵਧੀਆ ਫੈਸਲੇ ਲਏ ਨੇਗੇ ਕਿਸਾਨਾਂ ਬਾਰੇ ਤੇ ਗਰੀਬ ਮਜ਼ਦੂਰਾਂ ਪਰਿਵਾਰਾਂ ਵਾਸਤੇ, ਸਾਰਿਆਂ ਵਾਸਤੇ। ਤੇ ਮੇਰੇ ਮਾਤਾ 30-35 ਸਾਲ ਤੋਂ ਅਸੀਂ ਕਾਂਗਰਸ ਦੇ ਆ, ਕਾਂਗਰਸੀ ਸੀਗੇ, ਹੁਣ ਨਹੀਂ, ਪਰ ਉਹਨਾਂ ਨੇ ਚੇਅਰਪਰਸਨ ਵੀ ਰਹੇ ਨੇ ਭੀਖੀ ਬਲਾਕ ਦੇ ਮੌਜੂਦਾ ਉਹ, ਪਰ ਕੋਈ ਸਾਨੂੰ ਸਵਾਦ ਵਾਲੀ ਗੱਲ ਨਹੀਂ ਆਈ ਇਹਨਾਂ 'ਚ। ਕਾਂਗਰਸੀਆਂ ਨੇ ਸਾਡੇ ਜਸਪਿੰਦਰ ਆ, ਬਹੁਤ ਖਰਚਾ ਕੀਤਾ ਉਹਨੇ, ਘਰ ਫੂਕਿਆ ਗਾ।
ਅੱਛਾ ਜੀ।
ਕੋਈ ਮਾਨ ਸਾਹਿਬ ਗ੍ਰੇਟ।
ਬਾਕੀ ਕਿਸੇ ਮਹਿਕਮੇ ਜਾਓ ਜੀ, ਤੁਸੀਂ ਐ ਕਰੋ, ਥਾਣੇ 'ਚ ਵਗ ਜਾਓ, ਕੋਰਟ 'ਚ ਵਗ ਜਾਓ, ਕਚਹਿਰੀ 'ਚ ਵਗ ਜਾਓ, ਕੋਈ ਪੈਸਾ ਨਹੀਂ ਮੰਗਦਾ, ਪਹਿਲ ਦੇ ਆਧਾਰ ਤੇ ਕੰਮ ਹੁੰਦੇ ਆ।
ਬਾਕੀ ਜੀ ਸਾਡੇ
ਅੱਛਾ।
ਕੋਈ ਮੁਲਾਜ਼ਮ ਵੀ, ਮੁਲਾਜ਼ਮ ਇੱਜ਼ਤ ਕਰਦੇ ਆ ਉੱਥੇ ਗਏ ਦੀ, ਬੈਠੋ ਜੀ।
ਬਾਕੀ ਜੀ ਸਾਡੇ ਮਾਨਸਾ ਜ਼ਿਲ੍ਹੇ 'ਚ ਤੁਹਾਨੂੰ ਜਾਇਦਾਦ ਗਿਣਾਦਾ ਨਾ, ਮੈਂ ਅਨਪੜ੍ਹ ਬੰਦਾ, ਸਾਡੇ 25 ਕਿੱਲੇ ਦਾ ਧਾਗਾ ਮਿਲਦੇ ਦੀ ਮਾਨਸਾ 'ਚ, ਉਹ ਬਾਦਲ ਨੇ ਖਤਮ ਕਰੇ ਨੇ। ਤੇ 25 ਕਿੱਲੇ ਦੀ ਪਰਾਂ ਮਾਲ ਮੰਡੀ ਦੇ ਉਹ ਖਤਮ ਕਰੇ ਨੇ। 50 ਕਿੱਲੇ ਦੀ ਕੈਂਚੀਆਂ ਤੇ ਆਹ ਉਰਲੇ ਪਾਸੇ ਬੋਰਡ ਲੱਗਿਆ ਪਿਆ, ਉਹ ਵੀ ਬਾਦਲ ਨੇ ਖਾਧਾ। ਬੁਢਲਾਡੇ ਧਾਗਾ ਮਿਲਤੀ, ਉਹ ਵੀ ਉਹਨਾਂ ਨੇ ਖਾਧਾ। ਤੇ ਬਾਕੀ ਕਿੰਨੇ ਸੜਕਾਂ ਤੇ ਨਿੰਮ ਦੀ ਭੀਖੀ 'ਚ ਲੱਖ ਲੱਖ ਰੁਪਈਏ ਦਾ ਇੱਕ ਨਿੰਮ ਤੀ, ਐਂ ਨਹੀਂ ਪਤਾ ਵੀ ਪੱਟ ਕੇ ਲੈ ਕਿੱਥੇ ਗਏ ਉਹ।
ਹਰਸਿਮਰਤ ਬਾਦਲ ਤਾਂ ਇਹ ਕਹਿੰਦੀ ਹੈ ਜੀ, ਜੇ ਗੱਲ ਕਰੀ ਤਾਂ ਵੀ ਮੈਂ ਏਮਜ਼ ਲੈ ਕੇ ਆਈ ਹਾਂ ਇੱਥੇ, ਏਮਜ਼ ਦੀਆਂ ਗੱਲਾਂ ਹੁੰਦੀਆਂ ਨੇ, ਉਹ ਕਹਿੰਦੇ ਵੀ ਅਸੀਂ ਸੜਕਾਂ ਦਾ ਜਾਲ ਵਿਛਾਇਆ ਇੱਥੇ, ਸੜਕਾਂ ਬਣਾਈਆਂ, ਹਾਈਵੇ ਬਣਾਏ ਨੇ।
ਦੇਖੋ ਜੀ, ਗੱਲ ਇਹ ਹੈਗੀ, ਸਾਨੂੰ ਤਾਂ ਇੱਕੋ ਗੱਲ ਕਹਿ ਰਹੇ ਹਾਂ, ਮਾਨਸਾ ਜ਼ਿਲ੍ਹੇ ਨੂੰ ਕੀ ਦਿੱਤਾ? ਮਾਨਸਾ ਜ਼ਿਲ੍ਹਾ ਸਾਡਾ ਵੇਚਤਾ ਤਕਰੀਬਨ। ਮੈਂ ਕਹਿੰਦਾ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਾਡਾ ਬੁਢਲਾਡਾ ਗੰਨੇ ਮਿੱਲ ਦਾ ਪੈਸਾ ਸਾਡੇ ਮਾਨਸਾ ਜ਼ਿਲ੍ਹੇ ਚ ਲਾਇਆ ਜਾਂਦਾ, ਧਾਗਾ ਮਿੱਲ ਦਾ ਪੈਸਾ ਸਾਡੇ ਮਾਨਸਾ ਜ਼ਿਲ੍ਹੇ ਚ ਲਾਇਆ ਜਾਂਦਾ, ਤੇ ਮਾਲ ਮੰਡੀ ਦਾ ਜਿਹੜੀ ਸਾਡੀ ਮਾਲ ਮੰਡੀ ਸੀ ਉਹ ਵੇਚਤੀ, ਤੇ ਫਿਰ ਸਾਡਾ ਕੈਂਚੀਆਂ ਤੇ 50-60 ਕਿੱਲੇ ਪਏ ਸੀ ਉਹ ਵੇਚਤੇ। ਅਸੀਂ ਤਾਂ ਇੱਕ ਗੱਲ ਕਹਿੰਦੇ ਵੀ ਸਾਡੇ ਜ਼ਿਲ੍ਹੇ ਦਾ ਪੈਸਾ ਸਾਡੇ ਲਾਂ ਤੇ ਜੋ ਮਰਜ਼ੀ ਹਸਪਤਾਲ ਬਣਾ ਤੇ ਜੋ ਵੀ ਮਰਜ਼ੀ ਬਣ ਜਾਂਦਾ, ਸਾਡਾ ਵੇਚ ਕੇ ਤਾਂ ਬਠਿੰਡੇ ਲਾਤਾ ਜੀ, ਸਾਡੇ ਮਾਨਸਾ 'ਚ।
ਇਹ ਜਿੰਨਾ ਕੁਝ ਵੇਚ ਕੇ ਇਹਨੇ ਲਾਉਣਾ ਸੀ, ਸਾਡੇ ਏਮਜ ਮਾਨਸਾ 'ਚ ਬਣ ਸਕਦਾ ਸੀ, ਇੰਨੀ ਜਾਇਦਾਦ ਪਈ ਆ, ਕੈਂਚੀਆਂ ਤੇ ਬਣ ਜਾਂਦਾ।
ਇੱਕ ਗੱਲ ਹੋਰ ਹੈ, ਬੀਜੇਪੀ ਦਾ ਹੈਗਾ ਪਿੰਡਾਂ ਦੇ ਵਿੱਚ?
ਨਾ ਜੀ, ਬਿਲਕੁਲ ਨਹੀਂ। ਇਹਨਾਂ ਨੂੰ ਤਾਂ ਘਰੇ ਘਿਰਾਓ ਕਰਦੇ ਹਾਂ ਅਸੀਂ, ਕਿੱਥੇ ਆਉਂਦੇ ਨੇ ਉੱਥੇ ਅਸੀਂ ਘਿਰਾਓ ਕਰਦੇ ਹਾਂ।
ਉਹ ਕਹਿੰਦੇ ਤਾਂ ਪਾਰਟੀਆਂ ਦੇ ਬੰਦੇ ਨੇ ਜਿਹੜੇ ਘੇਰਦੇ ਨੇ ਸਾਨੂੰ।
ਨਾ ਜੀ, ਅਸੀਂ ਕੋਈ ਪਾਰਟੀ ਦਾ ਨਹੀਂ, ਪਿੰਡਾਂ 'ਚ ਬੈਠਣ ਵਾਲੇ ਬੰਦੇ ਆ, ਜਦੋਂ ਆਉਣ ਅਸੀਂ ਉਹਨੂੰ ਘੇਰਾਂ ਨੇ, ਭਾਜਪਾ ਨੂੰ ਕਿਤੇ ਮਰਜ਼ੀ ਭੱਜ ਲੈਣਾ, ਇਹਨਾਂ ਨੂੰ ਪਿੰਡਾਂ 'ਚ ਨਹੀਂ।
ਹੁਣ ਕੌਣ ਜਿੱਤ ਰਿਹਾ ਫਿਰ?
ਹੁਣ ਜੀ ਆਮ ਪਾਰਟੀ।
ਗੁਰਮੀਤ ਸਿੰਘ ਖੁੱਡੀਆਂ?
ਹਾਂ ਜੀ, ਜਿੱਤ ਜੂ ਪਹਿਲੇ ਨੰਬਰ ਤੇ ਆਊ ਜਮਾ, ਤੇ ਤਸਵਿੰਦਰ ਮਗਰ ਬਹੁਤ ਵੋਟ ਆ ਜੀ।
ਪਰ ਹਰਸਿਮਰਤ ਬਾਦਲ ਤਾਂ ਕਹਿੰਦੀ ਮੈਂ ਜਿੱਤੂ, ਕਹਿੰਦੀ ਮੈਂ ਤਾਂ ਤਿੰਨ ਵਾਰ ਜਿੱਤਦੀ ਰਹੀ ਹਾਂ।
ਜੀ ਹੁਣ ਨਹੀਂ ਕੋਈ ਇੱਕ ਵੋਟ ਵੀ ਨਹੀਂ ਪੈਂਦੀ ਸਾਡੇ ਪਿੰਡ 'ਚ। ਸਾਰੀਆਂ 50 ਵੋਟਾਂ ਲੱਗਣੇ, 700 ਵੋਟ ਆ ਸਾਰੀ ਇਹਦੀ ਆ। 50 ਵੋਟਾਂ ਕਾਂਗਰਸ ਨੂੰ ਜਾਣੀਆਂ, 50 ਹੀ ਜਾਣੀਆਂ ਬਸ ਇਹਨੂੰ।
ਅਕਾਲੀਆਂ ਦਾ ਫਿਰ ਹੁਣ ਜਮਾ ਨਹੀਂ ਰਿਹਾ ਜੀ?
ਨਫ਼ਰਤ ਪਾਤੀ ਜੀ ਅਕਾਲੀਆਂ ਨੇ ਤਾਂ। ਅਗੜੀ ਸਾਡੀ ਜਾਇਦਾਦ ਵੇਚਤੀ, ਬਾਕੀ ਸਫੈਦੇ ਦੀ ਸੜਕਾਂ ਤੇ ਉਹ ਵੇਚਤੇ, ਇਹਨਾਂ ਨੇ ਛੱਡਿਆ ਕੀ ਆ punjab ਦਾ? ਸਾਰਾ ਕੁਝ ਖਾ ਗਏ।
ਅੱਛਾ, ਇੱਕ ਬਿਜਲੀ ਦੇ ਬਿੱਲ ਦੀ ਗੱਲ ਆਉਂਦੀ ਹੈ, ਬਿਜਲੀ ਦੇ ਬਿੱਲ ਆਉਂਦੇ ਨੇ ਜ਼ੀਰੋ?
ਜੀ ਮੇਰੇ ਉਹ ਕੋਠੀ ਦੀ ਪਹਿਲਾਂ ਮੇਰਾ ਘਰ, ਹੁਣ ਮੈਂ ਪਾ ਲਈ ਉਰੇ। ਮੈਨੂੰ ਦੋ ਬਾਈ ਚ ਆਇਆ ਮੈਂ ਇੱਥੇ, ਮੈਨੂੰ ਆਉਂਦਾ ਹੁੰਦਾ ਸੀ 4000 2 ਮਹੀਨਿਆਂ ਦਾ ਬਿੱਲ ਦਾ ਉੱਥੇ। ਦੋ ਬਾਈ ਚ ਇੱਥੇ ਕੋਠੀ ਪਾ ਲਈ, ਮੈਂ ਬਿੱਲ ਨਹੀਂ ਭਰਿਆ ਮੁੜ ਕੇ। ਤੂੰ ਲੈ ਸਾਲ ਦਾ 2 4000 ਨਾਲ ਜੋੜ ਲਾ, ਜ਼ੀਰੋ।
ਜ਼ੀਰੋ ਆਉਂਦੀ ਆ, ਜ਼ੀਰੋ।
Zero bill.
ਹਾਂ, ਸਾਡੇ ਪਹਿਲੇ ਨੰਬਰ ਤੇ ਪਿੰਡ ਆ ਗਿਆ ਅੱਜ ਇਹ ਸਰਪੰਚ ਸਾਹਿਬ ਨੇ ਦੱਸਿਆ।
ਪਰ ਅਕਾਲੀ ਦਲ ਤਾਂ ਇਹ ਵੀ ਇਲਜ਼ਾਮ ਲਾਉਂਦਾ, ਕਹਿੰਦੇ ਸੀ ਵੀ ਨਸ਼ਾ ਖਤਮ ਕਰ ਦਿਆਂਗੇ, ਨਾ ਨਸ਼ਾ ਖਤਮ ਹੋਇਆ।
ਨਹੀਂ, ਨਸ਼ਾ ਨਹੀਂ ਜੀ ਕੋਈ। ਹੁਣ ਆਹ ਜਿਹੜਾ ਦਾਰੂ ਨਾ ਪੀਂਦੇ ਨਹੀਂ ਜੀ ਕੋਈ, ਸਾਡੇ ਕੋਈ ਨਸ਼ਾ ਨਹੀਂ।
2 ਸਾਲ ਤਾਂ ਇਹਨੂੰ ਹਜੇ ਆਏ ਆਏ ਨੂੰ ਹੋਇਆ। ਜਦੋਂ ਨਸ਼ਾ ਉਹਨਾਂ ਨੇ ਲਿਆ ਲਿਆ ਤਾਂ ਉਹਨਾਂ ਨੇ ਵੇਚਿਆ। ਬਾਕੀ ਮਜੀਠੀਆ ਸਾਹਿਬ ਤੇ ਪਰਚੇ ਹੋ ਚੁੱਕੇ ਨੇ, ਹੁਣ ਇਦੂ ਕੀ ਕਸਰ ਰਹੂਗਾ ਜੀ? ਹੁਣ ਸਾਹਮਣੇ ਤਾਂ ਹੋਇਆ ਪਿਆ, ਬੇਅਬਦੀ ਉਹਨਾਂ ਦੇ ਰਾਜ ਚ ਹੋਈ ਆ, ਨਸ਼ਾ ਉਹਨਾਂ ਦੇ ਰਾਜ ਚ ਆਇਆ। ਇਹਨਾਂ ਨੂੰ ਤਾਂ ਉਹ ਬਦਨਾਮ ਕਰਦੇ ਆ ਜੀ। ਨਵਾਂ ਬੰਦਾ ਵਿਚਾਰੇ ਨੂੰ 2 ਸਾਲ ਹੋਏ ਨੇ, ਉਹਨਾਂ ਨੂੰ 70 ਸਾਲ ਹੋ ਗਏ ਭੌਂਕਦੇ ਪਏ ਕਾਂਗਰਸ ਦੇ ਉਹਨਾਂ ਨੂੰ। ਇਹਨਾਂ ਨੂੰ 5 ਸਾਲ ਤਾਂ ਦਿਓ ਜੀ, ਉਦੋਂ ਬਾਅਦ ਪਤਾ ਲੱਗੂ ਵੀ ਕੀ ਬਣਦਾ। ਹੁਣ 2 ਸਾਲ ਚ ਕੀ ਕਰੂਗਾ ਜੀ ਬੰਦਾ? ਕੁਝ ਨਹੀਂ ਕਰ ਸਕਦਾ ਹੁੰਦਾ ਜੀ। 2 ਸਾਲ 'ਚ ਤਾਂ ਆਪਾਂ ਤਾਂ ਆਪਦੇ ਘਰ ਦੀ ਕਬੀਲਦਾਰੀ ਲੋਟ ਹੁੰਦੀ। ਮੈਨੂੰ 30 ਸਾਲ ਹੋ ਗਿਆ ਆਡੋ ਇਹਨੂੰ, ਮੈਥੋਂ ਹਜੇ ਲੋਟ ਨਹੀਂ ਹੋਈ। ਇਹਨੂੰ ਆਪਾਂ 2 ਸਾਲ ਚ ਭਾਲਦੇ ਹਾਂ ਜੀ। ਘੱਟੋ ਘੱਟ ਸਮਾਂ ਤਾਂ ਮਿਲੇ ਨਾ ਜੀ, ਫੇਰ ਹੀ ਪਤਾ ਲੱਗਦਾ ਹੁੰਦਾ ਗੱਲ ਦਾ।
ਬੀਜੇਪੀ ਨੂੰ ਫਿਰ ਪਿੰਡਾਂ 'ਚ ਵੜਨ ਦਿੰਦੇ ਹੋ ਕਿ ਨਹੀਂ?
ਬਿਲਕੁਲ ਹੀ ਨਹੀਂ ਜੀ, ਬੀਜੇਪੀ ਨੇ ਤਾਂ ਸਾਡੇ ਖਤਮ ਕਰਤਾ ਸਾਰਾ ਕਹਾਣਾ ਜੀ।
ਪਰ ਉਹ ਤਾਂ ਕਹਿੰਦੇ ਰਾਮ ਮੰਦਿਰ ਬਣ ਗਿਆ, ਉਦੋਂ ਬਾਅਦ ਵੋਟਾਂ ਬਹੁਤ ਵਧਣਗੀਆਂ ਸਾਡੀਆਂ।
ਮਹਾਰਾਜ ਜੀ, ਸਾਡਾ ਯੁੱਧ ਵੀਰ ਉਹ ਮੁੰਡਾ ਮਾਰਿਆ ਬੱਲੋ ਵਾਲਾ ਜੀ, ਉਹਦਾ ਕੀ ਕਸੂਰ ਸੀ? ਸ਼ਰੇਆਮ ਇਹਨਾਂ ਨੇ ਗੋਲੀਆਂ ਮਾਰਦੇ ਨੇ। ਅੱਜ ਕਿਸਾਨ ਸਾਡੇ ਉੱਥੇ ਬਾਰਡਰ ਤੇ ਬੈਠੇ ਆ, ਸਾਨੂੰ ਤਾਂ ਦਿੱਲੀ ਨਹੀਂ ਜਾਣ ਦਿੰਦੇ। ਦਿੱਲੀ ਸਾਡੀ ਰਾਜਧਾਨੀ ਆ। ਜਦੋਂ ਸਾਨੂੰ ਸਾਡੀ ਰਾਜਧਾਨੀ ਜਾਣ ਦਿੰਦੇ, ਫਿਰ ਅਸੀਂ ਬੀਜੇਪੀ ਨੂੰ ਕਿਉਂ ਪਾਵਾਂਗੇ ਵੋਟਾਂ?
ਇੱਕ ਹੰਸਰਾ ਹੰਸ ਦਾ ਬਹੁਤ ਵਿਰੋਧ ਹੋ ਰਿਹਾ, ਉਹ ਕਹਿੰਦੇ ਵੀ ਮੇਰਾ ਤਾਂ ਵਿਰੋਧ ਇਹ ਪਾਰਟੀਆਂ ਕਰਾਈ ਜਾਂਦੀਆਂ, ਕਿਸਾਨ ਨਹੀਂ ਐਂ ਕਰਦੇ।
ਨਾ ਜੀ ਨਾ ਨਾ, ਕੋਈ ਨਹੀਂ ਕਰਾਉਂਦਾ ਜੀ। ਉਹ ਜਦੋਂ ਹਾਈ ਉਹ ਕਿਸੇ ਹੋਰ ਪਾਰਟੀ 'ਚ ਖੜਾ ਹੋ ਜਾਂਦਾ ਜੀ। ਕੋਈ ਬੀਜੇਪੀ 'ਚ ਕੀ ਦੁੱਧ ਸੀਗਾ ਜੀ ਵੀ ਮੈਂ ਬੀਜੇਪੀ 'ਚ ਖੜਾ ਹੋਣਾ? ਉਧਰ ਮੋਟਾ ਮਾਲ ਮਿਲਿਆ ਹੋਇਆ, ਉਧਰ ਭੱਗ ਗਿਆ ਜੀ ਉਹ। ਸਮਝ ਗਏ ਜੀ? ਬੀਜੇਪੀ ਨੂੰ ਨਹੀਂ ਮਿਲਦੀ ਜੀ ਸੁਣਨਾ ਬਿਲਕੁਲ ਹੀ।
ਤੇ ਜੀਤ ਮਹਿੰਦਰ ਸਿੱਧੂ ਦਾ ਹੈਗਾ ਬਾਈ ਕੁਛ?
ਦੇਖੋ ਜੀ, ਜੀਤਮਿੰਦਰ ਸਿੱਧੂ ਆਪਦੇ ਮੁਤਾਬਕ ਠੀਕ ਹੈ, ਪਰ ਬੰਦਾ ਵਧੀਆ, ਅਸੀਂ ਮਾੜਾ ਨਹੀਂ ਕਹਿ ਸਕਦੇ। ਇਹ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ, ਇਹਨੇ ਸਭ ਤੋਂ ਜ਼ਿਆਦਾ ਚਿਰ ਇਹਨਾਂ ਨੇ ਰਾਜ ਕੀਤਾ ਤੇ ਹੁਣ ਇਹ ਬਦਨਾਮ ਕਰਨ ਲੱਗ ਰਹੇ ਨੇ ਆਮ ਪਾਰਟੀ ਨੂੰ। ਕਿਵੇਂ 2 ਸਾਲਾਂ 'ਚ, 3 ਸਾਲਾਂ 'ਚ ਆਮ ਪਾਰਟੀ ਕਰੇ? ਇਹਨਾਂ ਨੂੰ ਪੁੱਛੋ, 70 ਸਾਲਾਂ 'ਚ ਉੱਥੋਂ ਬਣਿਆ ਨਹੀਂ ਕੁਛ। ਹੁਣ ਆਹ ਬਾਦਲ ਕਹਿੰਦੇ ਸੀ ਦੇਸ਼ ਬਚਾਓ ਯਾਤਰਾ ਕਰੀਏ, ਤੇ ਉੱਥੋਂ 25 ਸਾਲਾਂ 'ਚ ਨਹੀਂ ਬਚਿਆ ਤੇ ਭਗਵੰਤ ਮਾਨ 2 ਸਾਲਾਂ 'ਚ ਗਾਲ ਦੂਗਾ। ਮੈਂ ਤਾਂ ਇੱਕੋ ਹੀ ਗੱਲ ਜਾਣਦਾ, ਇਹਨਾਂ ਨੂੰ ਕੁਰਸੀਆਂ ਚਾਹੀਦੀਆਂ ਨੇ, ਕਿਸੇ ਜ਼ਿਮੀਂਦਾਰ ਨੂੰ ਨਹੀਂ ਬਚਾਉਂਦੇ, ਕਿਸੇ ਗਰੀਬ ਨੂੰ ਨਹੀਂ ਬਚਾਉਂਦੇ ਇਹ। ਇਹਨਾਂ ਨੂੰ ਤਾਂ ਆਪਦੀਆਂ ਸੀਟਾਂ ਦੀ ਹੋਈ ਪਈ ਆ ਵੀ ਅਸੀਂ ਮੁੱਖ ਮੰਤਰੀ, ਅਸੀਂ ਐਮਪੀ ਬਣ ਜਾਈਏ। ਮੈਂ ਲੋਕਾਂ ਨੂੰ ਇੱਕੋ ਕਹਿ ਰਿਹਾ ਵੀ ਬਾਦਲ ਨੂੰ ਐ ਪੁੱਛ ਲਓ, 25 ਸਾਲ 'ਚ ਸੋਥੋਂ ਬਚਾਇਆ ਨੀਗਾ ਮੁਲਕ, ਤੇ ਹੁਣ ਤੁਸੀਂ ਕੌਣ ਆ ਕੇ ਬਚਾਉਣ ਵਾਲੇ? ਇਹੀ ਗੱਲ ਕਾਂਗਰਸ ਦੀ ਹੈ।
ਜੇ ਕੰਮ ਕਰਦਾ ਕੋਈ ਲੋਕਾਂ ਖਾਤਰ ਤਾਂ ਭਗਵੰਤ ਮਾਨ ਹੈ ਇੱਕੋ ਇੱਕ, ਜਿਹੜਾ 2 ਸਾਲਾਂ 'ਚ ਕਿਸੇ ਨੂੰ ਬਿੱਲ ਨਹੀਂ ਆਇਆ। ਅਸੀਂ ਮੋਟਰ ਤੇ ਨਹੀਂ ਜਾਣਦੇ ਜਾਣ।
ਉਹ ਕਹਿੰਦੇ ਨਾ ਤਾਂ ਬੇਅਦਬੀ ਦਾ ਹੱਲ ਨਿਕਲਿਆ, ਨਾ ਕਹਿੰਦੇ ਨਸ਼ਾ ਖਤਮ ਹੋਇਆ, ਉਹ ਇਹ ਕਹਿੰਦੇ ਨੇ।
ਦੇਖੋ ਜੀ, ਗੱਲ ਇਹ ਹੈ, ਬੇਅਦਬੀ ਕਰਾਈ ਕਿਹਨੇ, ਨਸ਼ਾ ਲਿਆਂਦਾ ਕਿਹਨੇ? ਹੁਣ ਭਗਵੰਤ ਮਾਨ ਹੈ। ਮੈਂ ਤੁਹਾਨੂੰ ਇੱਕ ਗੱਲ ਹੀ ਕਹਿ ਰਿਹਾ ਵੀ ਨਸ਼ਾ ਲਿਆਉਣ ਵਾਲੇ ਕੌਣ ਆ? ਅਸੀਂ ਫਿਰ ਬਦਨਾਮ ਕਰਨ ਖਾਤਰ ਲੱਗੇ ਹੋਏ ਹਾਂ ਇਸ ਤਾਂ ਵੀ ਕਿਤੇ ਭਗਵੰਤ ਮਾਨ ਪਾਸ ਨਾ ਹੋ ਜੇ। ਨਸ਼ਾ ਕੋਈ ਨਹੀਂ, ਨਸ਼ਾ ਲਿਆਉਣ ਵਾਲੇ ਜਿਹੜੇ ਇਹੀ ਲੀਡਰ ਨੇ, ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਉਹ ਇਕੱਲਾ, ਬਾਕੀ ਸਾਰੀਆਂ ਪਾਰਟੀਆਂ ਉਹਨੂੰ ਖਤਮ ਕਰਨ ਲੱਗੀਆਂ ਹੋਈਆਂ ਨੇ, ਪਰ ਉਹ ਖਤਮ ਨਹੀਂ ਹੁੰਦਾ। ਲੋਕਾਂ ਦੀ ਨਿਗਾਹ 'ਚ ਹੈ, ਸਭ ਤੋਂ ਜ਼ਿਆਦਾ ਲੋਕਾਂ ਦੇ ਭਲੇ ਕਰਦਾ, ਹਰੇਕ ਬੰਦੇ ਦੀ ਇਨਸਾਨ ਦੀ ਗੱਲ ਸੁਣਦਾ। ਪਹਿਲਾਂ ਮੈਂ ਤਾਂ ਇੱਕ ਹੋਰ ਸੁਣ ਰਿਹਾ ਜੀ, ਸਾਡੇ ਪਿੰਡਾਂ 'ਚ ਲੜਾਈਆਂ ਹੀ ਖਤਮ ਹੋ ਗਈਆਂ। ਜਿਹੜੇ ਪਾਰਟੀਆਂ ਧੜੇ ਸੀ, ਉਹ ਤਾਂ ਕਹਿੰਦਾ ਵੀ ਦੇਖੋ ਵੋਟ ਜਿਹਨੂੰ ਮਰਜ਼ੀ ਪਾਓ, ਭਗਵੰਤ ਮਾਨ ਦਾ ਲੈਕਚਰ ਇਹੀ ਹੈ ਵੀ ਤੁਸੀਂ ਨਾ ਲੜੋ, ਵੀ ਇੱਕ ਥਾਂ ਬੈਠੋ। ਪਰ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਜਿਹੜੀ ਗੱਲ ਭਗਵੰਤ ਮਾਨ ਦੀ ਸਹੀ ਹੈ ਵੀ ਲੜਾਈ ਕਰਨੀ ਮਾੜੀ ਹੈ, ਬੰਦੇ ਨੂੰ ਵੋਟ ਪਾਓ ਜਿਹੜਾ ਕੰਮ ਕਰਦਾ ਹੈ।
ਤਾਂ ਇਹ ਸੀ ਅਸੀਂ ਪਿੰਡ ਦੀ ਸੱਥ ਦੇ ਵਿੱਚ ਬੈਠੇ, ਜਿੱਥੇ ਪਿੰਡ ਦੇ ਬਜ਼ੁਰਗ, ਨੌਜਵਾਨ ਸਾਰੇ ਬੈਠੇ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਆਪਣੀ ਰਾਏ ਦਿੱਤੀ ਗਈ ਹੈ ਅਲੱਗ-ਅਲੱਗ ਪਾਰਟੀਆਂ ਨੂੰ ਲੈ ਕੇ। ਆਉਣ ਵਾਲੀ 4 ਜੂਨ ਨੂੰ ਪਤਾ ਲੱਗੂਗਾ ਕਿ ਕਿਹੜੀ ਪਾਰਟੀ Bathinda Loksabha ਸੀਟ ਤੋਂ ਜਿੱਤਦੀ ਹੈ ਤੇ ਕਿਹੜੀ ਪਾਰਟੀ ਹਾਰਦੀ ਹੈ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਪਿੰਡ ਭੋਪਾਲ, ਮਾਨਸਾ।